Sidhu Moosewala ਦੇ ਪਿਤਾ Balkaur Singh, ਜਿਨ੍ਹਾਂ ਨੇ ਕਿ ਅੱਜ ਮਾਨਸਾ ਪੁਲਿਸ ਦੀ 2020 ਦੀ ਇੱਕ ਪੋਸਟ ਸ਼ੇਅਰ ਕੀਤੀ ਹੈ, ਜਿਸ ਵਿੱਚ ਕਰੋਨਾ ਟਾਈਮ sidhu moose wala ਨੇ ਮੂਸੇ ਪਿੰਡ ਵਿੱਚ ਨਾਕਾ ਲਗਾਇਆ ਹੋਇਆ ਸੀ ਤੇ ਬਿਨਾਂ ਸੈਨੀਟਾਈਜ਼ ਹੋਏ ਤੋਂ ਕਿਸੇ ਨੂੰ ਵੀ ਪਿੰਡ ਵਿੱਚ ਦਾਖਲ ਨਹੀਂ ਹੋਣ ਦੇ ਰਿਹਾ ਸੀ, ਜਿਸ ਬਾਰੇ ਮਾਨਸਾ ਪੁਲਿਸ ਨੇ ਵੀ ਆਪਣੇ ਅਫੀਸ਼ੀਅਲ ਪੇਜ ਤੇ ਪੋਸਟ ਸ਼ੇਅਰ ਕਰਕੇ sidhu moose wala ਦੀ ਤਾਰੀਫ ਕੀਤੀ ਸੀ। ਤੇ ਦੋਸਤੋ, ਹੁਣ ਇਸੇ ਪੋਸਟ ਨੂੰ ਸ਼ੇਅਰ ਕਰਦੇ ਹੋਏ ਬਾਪੂ Balkaur Singh ਨੇ ਨਾਰਾਜ਼ਗੀ ਜ਼ਾਹਿਰ ਕੀਤੀ ਹੈ। ਬਾਪੂ Balkaur Singh ਨੇ ਲਿਖਿਆ ਕਿ ਉਹ ਟਿੱਬਿਆਂ ਦਾ ਪੁੱਤ ਸੀ, ਉਸ ਨੂੰ ਇਹਨਾਂ ਟਿੱਬਿਆਂ ਦੀ, ਇਹਨਾਂ ਪਿੰਡਾਂ ਦੀ, ਇਹਨਾਂ ਪਿੰਡਾਂ ਦੇ ਬਜ਼ੁਰਗ ਤੇ ਜਵਾਨੀ ਦੀ ਹਮੇਸ਼ਾ ਫਿਕਰ ਸੀ। ਕੈਂਸਰ ਜਾਗਰੂਕਤਾ ਕੈਂਪਾਂ ਤੋਂ ਕਰੋਨਾ ਤੱਕ ਉਹ ਪਿੰਡ ਨੂੰ ਜਾਗਰੂਕ ਕਰਨ, ਬਚਾਉਣ ਲਈ ਹਮੇਸ਼ਾ ਅੱਗੇ ਹੋ ਖੜ੍ਹਾ ਹੁੰਦਾ ਸੀ। ਉਹ ਹਮੇਸ਼ਾ ਹੀ ਹਰ ਪੱਖੋਂ ਪ੍ਰਸ਼ਾਸਨ ਦਾ ਸਹਿਯੋਗ ਕਰਦਾ ਰਿਹਾ। ਆਪਣੀ ਹੱਕ ਸੱਚ ਦੀ ਕਮਾਈ ਵਿੱਚੋਂ ਟੈਕਸ ਰੂਪ ਵਿੱਚ ਆਪਣੇ ਪ੍ਰਸ਼ਾਸਨ ਅਤੇ ਦੇਸ਼ ਦੀ ਆਰਥਿਕਤਾ ਨਾਲ ਖੜ੍ਹਾ ਰਿਹਾ। ਪਰ ਜਦੋਂ ਪ੍ਰਸ਼ਾਸਨ ਨੂੰ ਉਸ ਉੱਪਰ ਮੰਡਰਾ ਰਹੇ ਖਤਰੇ ਦੀ ਰਿਪੋਰਟ ਪਤਾ ਲੱਗੀ ਤਾਂ ਉਦੋਂ ਪ੍ਰਸ਼ਾਸਨ ਨੇ ਸਹਿਯੋਗ ਨਹੀਂ ਕੀਤਾ। ਜਦੋਂ ਉਸ ਤੇ ਹਮਲਾ ਹੋਇਆ ਉਦੋਂ ਹੀ ਕੋਈ ਫੁਰਤੀ ਦਿਖਾ ਕੇ, ਕੋਈ ਨਾਕਾ ਲਗਾ ਕੇ ਅਪਰਾਧੀਆਂ ਨੂੰ ਫੜਿਆ ਜਾ ਸਕਦਾ ਸੀ, ਪਰ ਪ੍ਰਸ਼ਾਸਨ ਨੇ ਸਹਿਯੋਗ ਨਹੀਂ ਕੀਤਾ। ਜੇਲ੍ਹ ਵਿੱਚੋਂ ਬਦਮਾਸ਼ਾਂ ਦੇ ਇੰਟਰਵਿਊ ਕਰਵਾਉਣ ਦੇ ਦੋਸ਼ੀਆਂ ਨੂੰ ਫੜਿਆ ਜਾ ਸਕਦਾ, ਪਰ ਪ੍ਰਸ਼ਾਸਨ ਸਹਿਯੋਗ ਨਹੀਂ ਕਰ ਰਿਹਾ। 2 ਸਾਲ ਹੋ ਗਏ, ਮੇਰੇ ਪੁੱਤ ਦੇ ਕਤਲ ਦੀ ਸਾਜ਼ਿਸ਼ ਕਰਨ ਵਾਲਿਆਂ ਨੂੰ ਫੜਿਆ ਜਾ ਸਕਦਾ, ਪਰ ਪ੍ਰਸ਼ਾਸਨ ਸਹਿਯੋਗ ਨਹੀਂ ਕਰ ਰਿਹਾ।
ਮਿਹਨਤ ਮੇਰੀ ਰਹਿਮਤ ਖੁਦਾ ਦੀ। ਮੁਸਲਮਾਨੀ ਰੂਹਾਨੀ ਅਤੇ ਕਾਲੇ ਇਲਮ ਦੇ ਮਾਹਰ। ਚਮਤਕਾਰ ਹੁੰਦੇ ਦੇਖੋ ਆਪਣੀਆਂ ਅੱਖਾਂ ਸਾਹਮਣੇ। 100% ਗਰੰਟੀ ਨਾਲ ਪਾਓ ਹਰ ਪਰੇਸ਼ਾਨੀ ਦਾ ਹੱਲ। ਪਤੀ ਪਤਨੀ ਚ ਝਗੜਾ, ਸੌਤਨ ਦੁਸ਼ਮਣ ਤੋਂ ਛੁਟਕਾਰਾ, ਤਲਾਕ ਕੇਸ, ਵਿਦੇਸ਼ ਚ ਪੱਕਾ ਹੋਣਾ, ਜਾਦੂ ਟੂਣੇ ਅਤੇ ਕੀਤੇ ਕਰਾਏ ਦਾ ਖਾਤਮਾ, ਗੁਪਤ ਵਸ਼ੀਕਰਨ ਕਰਵਾਓ, ਮਨਚਾਹਾ ਪ੍ਰੇਮੀ ਪ੍ਰੇਮਿਕਾ ਆਪਣੇ ਵਸ ਵਿੱਚ ਕਰੋ। ਲਾਟਰੀ ਨੰਬਰ ਪਾਓ 649 ਹੋਵੇ ਜਾਂ ਲੋਟੋ ਮੈਕਸ। ਪਿਆਰ ਚ ਧੋਖਾ ਖਾ ਚੁੱਕੇ ਪ੍ਰੇਮੀ ਪ੍ਰੇਮਿਕਾ ਇੱਕ ਵਾਰ ਜ਼ਰੂਰ ਸੰਪਰਕ ਕਰੋ। ਮੈਂ ਤੁਹਾਡਾ ਪਿਆਰ ਟੁੱਟਣ ਨਹੀਂ ਦੇਵਾਂਗਾ। ਸੰਪਰਕ ਕਰੋ।
ਬਾਬਾ ਅਕਰਮ ਖਾਨ, 99158 28343।